ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਲਾਡੀ ਕੋਲ ਪਹੁੰਚ ਚੁੱਕੇ ਜੀ, ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਦੇਖੋ, ਅੱਜ ਵੀ ਚਾਰ ਪੰਜ ਲਗਭਗ ਵਹਿੜਾਂ ਸੇਲ ਆ ਜੀ, ਤੇ ਬਾਕੀ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਹੋਰ ਸਭ ਠੀਕ ਠਾਕ ਜੀ?
ਬਸ ਵਧੀਆ, ਕਿਰਪਾ, ਤੁਸੀਂ ਸੁਣਾਓ ਕਿਵੇਂ ਜੀ? ਠੀਕ ਠਾਕ?
ਕਿਵੇਂ ਚੱਲ ਵਧੀਆ?
ਵਧੀਆ ਜੀ। Sandeep dairy farm ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵੀਰਾਂ ਨੂੰ, ਭੈਣਾਂ ਨੂੰ।
ਹੋਰ ਸੁਣਾਓ?
ਬਸ ਕਿਰਪਾ ਜੀ, ਤੁਸੀਂ ਸੁਣਾਓ?
ਚਲੋ, ਕਿੰਨੀਆਂ ਅੱਜ ਫਿਰ?
ਅੱਜ ਚਾਰ ਆ ਵੀਰ ਜੀ।
ਕਰੀਏ ਸ਼ੁਰੂ?
ਹਾਂਜੀ।
ਆ ਜਾਓ ਫਿਰ।
ਤਿੰਨ ਸੂਈਆਂ ਵਾ, ਇੱਕ ਗੱਭਣ ਆ।
ਲਾਡੀ ਜੀ, ਸੂਈ ਇਹ ਤਾਜ਼ੀ ਸੂਈ ਹੈ ਨਾ?
ਤਾਜ਼ੀ ਸੂਈ ਆ, ਆਹ ਤਿੰਨ ਕੁ ਦਿਨ ਹੋਏ ਸੂਈ ਨੂੰ ਜੀ।
ਵੱਛੀ ਆ ਗਈ ਮਗਰ?
ਵੱਛੀ ਆ ਜੀ ਮਗਰ।
ਕਿੰਨਾ ਦੁੱਧ ਤਿਆਰ ਆ ਬਾਈ ਜੀ?
ਜੀ ਕੋਈ 10-11 ਕਿਲੋ, 11 ਕੁ ਹੋਊਗਾ ਜੀ।
ਪਹਿਲਾ ਸੂਆ ਹੈ ਜੀ?
ਪਹਿਲਾ, ਪਹਿਲਾ ਜੀ।
ਭਾਜੀ, ਪਹਿਲਾ ਸੂਆ, 10-11 ਕਿਲੋ।
ਕੱਦ ਵਜਨ ਵੱਛੀ ਦਾ ਵੇਖੋ ਕਿੰਨਾ, ਪ੍ਰਿੰਟਦਾਰ ਵੱਛੀ।
ਵੱਡੀ ਵਹਿੜ ਹੈ ਨਾ ਜੀ। ਆ ਜਾਓ, ਆ ਜਾਓ।
ਹਾਂਜੀ, ਠੰਡੀ ਭਾਵੇਂ ਇਦਾਂ ਹੋਣਾ, ਕੈਮਰੇ ਤੋਂ ਡਰਦੀ ਆ, ਇਦਾਂ ਹੀ ਬਹਿ ਜਾਓ ਭਾਵੇਂ ਕੋਈ।
ਲਾਡੀ, ਚੁਆ ਚੂ ਵਧੀਆ ਬਿਲਕੁਲ?
ਮੈਂ ਨਾ ਇੱਕ ਨੰਬਰ ਦਾ, ਰੱਸੀ ਲਾਉਣ ਦੀ ਲੋੜ ਵੀ ਨਹੀਂ ਆ ਤੇ।
ਠੀਕ ਆ।
ਬੱਚਾ ਵੇਖੋ ਮਗਰ ਕੁਆਲਿਟੀ ਵਾਲਾ ਜੇ।
ਬੱਚਾ ਤਾਂ ਬਹੁਤ ਸੋਹਣਾ ਹੈ ਪਿੱਛੇ।
ਹਾਂ, ਵੱਛੀ ਜੇ ਜੀ।
ਹਾਂਜੀ।
ਹਾਂਜੀ।
ਬੋਲੋ।
ਮੁੱਲ ਤੇ 55 50 ਹੀ ਦੇ ਦਈਏ ਭਾਜੀ, ਤੁਹਾਡੇ ਕੋਲ ਡਰਦੀ ਆ। ਇਦਾਂ ਬਹਿ ਜਾਓ ਭਾਵੇਂ, ਇਦਾਂ ਹੀ ਬਹਿ ਜਾਓ ਭਾਵੇਂ, ਕੋਈ ਗੱਲ ਹੀ ਨਹੀਂ, ਜਿੱਧਰੋਂ ਦੀ ਮਰਜ਼ੀ ਬਹਿ ਜਾਓ, ਲਓ ਮਾਰੋ ਧਾਰਾਂ ਭਾਵੇਂ।
ਕਰ ਦੋ ਜਾਇਜ਼ ਮੁੱਲ ਜਿੰਨਾ ਹੁੰਦਾ।
ਦੱਸਣਾ ਤੁਸੀਂ ਆ ਕਿ ਹੁਣ।
ਦੱਸ ਦੋ ਤੁਸੀਂ।
ਦੋ ਛੱਡ ਦਈਏ ਜੀ। 47,000 ਦੀ ਦੇ ਦਾਂਗੇ ਜੀ, ਤਿੰਨ ਛੱਡ। ਠੀਕ ਹੈ ਜੀ।
47,000।
ਵੱਛੀ ਮਿਲਣੀ ਨਹੀਂ ਜੀ ਕਿਤੇ, ਬਹੁਤ ਚੰਗੀ ਦੱਸ, ਕੁਆਲਿਟੀ ਬਹੁਤ ਜ਼ਿਆਦੀ।
ਚਲੋ। ਤੇ ਆਹ ਜੀ?
ਇਹ ਵੀਰ ਜੀ ਸੂਈ ਰਾਤ ਦੀ ਜੀ।
ਵੱਛਾ?
ਵੱਛਾ ਜੀ।
ਅੱਛਾ।
ਹਾਂਜੀ।
ਦੂਜਾ ਸੂਆ ਜੀ?
ਦੂਜਾ ਹੀ ਹੈ ਜੀ।
ਇਹ ਫਿਰ ਦੁੱਧ ਕਿੰਨਾ ਕਰੂਗੀ ਜੀ?
ਵੀਰ ਜੀ, 16-17 ਕਿਲੋ ਦਾ ਦੁੱਧ ਵੱਛੀ ਨੂੰ ਚਾਹੀਦਾ ਨਾ, 16 ਪਲੱਸ ਤੇ।
16-17 ਕਿਲੋ।
ਹਾਂਜੀ।
ਇਹ ਵੀ
ਬਰੀਡ ਨਸਲ ਵੇਖੋ ਵੱਛੀ ਨੂੰ, ਕੁਆਲਿਟੀ ਕਿੰਨੀ ਹੈ ਜੀ।
ਠੀਕ ਆ।
ਆ ਫੇਸ ਕੁਆਲਿਟੀ ਵਿਖਾ ਦਿਓ ਕਿੰਨੀ ਸੋਹਣੀ ਵੱਛੀ ਨੂੰ।
ਆ ਜਾਓ ਜੀ, ਆ ਜਾਓ।
ਇਦਾਂ ਹੀ ਬਹਿ ਜਾਓ ਵੀਰ ਜੀ, ਇਦਾਂ ਹੀ ਭਾਵੇਂ। ਲਓ। ਚੌਵੇਂ ਵੱਛੀਆਂ ਇਦਾਂ ਭਾਵੇਂ ਥੱਲਿਓਂ ਦੀ ਲੰਘ ਜਾਓ।
ਪੂਰੀ ਨਸਲ ਆ ਵਹਿੜ ਤੇ ਨਾਲੇ।
ਹਾਂਜੀ।
ਇਹਦੀ ਫਿਰ ਕੀਮਤ?
ਇਹਦੀ ਵੀਰ ਜੀ 60,000।
ਸ਼ੰਭੂ, ਅੱਗੋਂ ਪਿੱਛੇ ਦਿਖਾ ਦੇ ਮਾੜਾ ਲੇਵਾ।
ਤਿੰਨ ਛੱਡ ਦਈਏ ਜੀ।
ਹਾਂਜੀ।
ਤਿੰਨ ਛੱਡ, 57,000 ਦੀ ਜੀ।
ਚਲੋ ਠੀਕ ਆ। ਤੇ ਆਹ ਗੱਭਣ ਹੈ ਜੀ ਇਹ?
ਇਹ ਗੱਭਣ ਆ ਜੀ।
ਇਹ ਸੂਆ ਜੀ?
ਇਹ ਦੂਜਾ ਸੂਆ ਵੀਰ ਜੀ।
ਇਹ ਦੂਜਾ ਸੂਆ।
ਨਸਲ ਕੁਆਲਿਟੀ ਵੇਖੋ ਵੱਛੀ ਦੀ ਕਿੰਨੀ ਆ, ਬਣਨੇ ਥੱਬੇ ਲਾਉਣੇ, ਇਹ ਤਾਂ 18 ਪਲੱਸ ਵਾਲੀ ਆ ਵੱਛੀ, ਪਿੱਛੋਂ ਆਵਾਜ਼ ਆਉਂਦੀ ਇਹਨਾਂ ਦੁੱਧ ਵਾਲੀ।
ਕਿੰਨਾ ਟਾਈਮ ਲੈ ਜੂ ਜੀ ਹੁਣ?
ਇਹ ਵੇਖ ਲਓ, 2-4 ਦਿਨ ਲੈ ਹੀ ਜਾਣੇ ਆ ਕਿ।
ਅੱਛਾ, 2-4 ਦਿਨ ਲੈ ਜੂਗੀ।
ਕੁਆਲਿਟੀ ਬੜੀ ਵੱਛੀ ਦੀ।
ਠੀਕ ਹੈ। ਆ ਜਾਓ ਜੀ, ਆ ਜਾਓ।
ਅਜੇ ਭੁੱਖੀ ਭੱਖੀ ਆਈ ਆ ਦੂਰੋਂ।
ਹਾਂਜੀ।
ਅਜੇ ਆਈ ਆ ਦੂਰੋਂ, ਨਵ੍ਹਾਲੀ ਧੁਆਲੀ ਅਜੇ ਭੁੱਖੀ ਭੱਖੀ ਵੱਛੀ।
ਇਹਦਾ ਮੁੱਲ?
ਹਾਂਜੀ।
ਇਹਦਾ?
52 ਦੀ ਦੇ ਦਈਏ ਜੀ। ਇਹ ਵੀ ਤਿੰਨ ਛੋੜ ਵਿੱਚੋਂ।
50 ਤੋਂ?
ਹਾਂਜੀ, 47,000 ਜੀ।
ਚਲੋ ਠੀਕ ਹੈ।
ਤੇ ਠੰਡੀ ਧੀਰੀ ਵੱਛੀ ਇੰਨੀ ਆ ਵੀ ਕੋਈ ਗੱਲ ਹੀ ਕਰਨ ਵਾਲੀ ਨਹੀਂ, ਇਦਾਂ ਗੱਭਣ ਦੇ ਥੱਲੇ ਬਹਿ ਜਾਓ ਭਾਵੇਂ।
ਚਲੋ ਠੀਕ ਹੈ, ਠੀਕ ਹੈ।
ਜਿੱਧਰੋਂ ਦੀ ਮਰਜ਼ੀ ਬਹਿ ਜਾਓ।
ਬਸ ਠੀਕ ਹੈ ਜੀ। ਤੇ ਆਹ ਬਾਈ ਜੀ ਫਿਰ?
ਇਹ ਵੀ ਸੂਈ ਆ ਵੀਰ ਜੀ।
ਅੱਛਾ, ਇਹ ਵੀ ਤਾਜ਼ੀ ਸੂਈ ਆ?
ਹਾਂ, 3-4 ਦਿਨ ਹੋ ਗਿਆ, ਵੱਛਾ ਜੇ ਮਗਰ।
ਅੱਛਾ, ਵੱਛਾ ਆ ਗਿਆ।
ਬੋਲਾ ਹੀ ਆ ਜੇ ਤੇ। ਇਹਦੇ ਕੋਲ ਹੋਊਗਾ 13-14 ਕਿਲੋ ਬੋਲਾ ਜਿਹੜਾ ਪੱਕਾ, ਜਿਹੜਾ ਨੈਟ ਹੋਊਗਾ।
13-14 ਕਿਲੋ ਬੋਲਾ।
ਹਾਂਜੀ।
ਇਹ ਵੀ ਤੋਰੋ।
ਹਾਂਜੀ, ਦੁੱਧ 18 ਪਲੱਸ ਕੱਢ ਦੂਗੀ ਵੱਛੀ।
ਚੁਆਈ ਇਹਦੀ ਵਧੀਆ ਬਾਈ ਜੀ?
ਭਾਜੀ, ਇੱਕ ਨੰਬਰ, ਇਦਾਂ ਬਹਿ ਕੇ ਚੋ ਲੋ ਭਾਵੇਂ, ਕੋਈ ਰੱਸੀ ਲਾਉਣ ਦੀ ਲੋੜ ਨਹੀਂ ਜੇ।
ਆ ਜਾਓ, ਆ ਜਾਓ, ਆ ਜਾਓ।
ਲਓ ਜੀ, ਇਦਾਂ ਹੀ ਬਹਿ ਜਾਓ, ਜਿੱਧਰੋਂ ਦੀ ਮਰਜ਼ੀ ਬਹਿ ਜਾਓ। ਠੰਡੀਆਂ ਧੀਰੀਆਂ ਵਾਂ ਵੱਛੀਆਂ।
ਆ ਜਾਓ, ਲਿਆਓ।
ਦੋਵੇਂ ਬੰਨੇ ਬਹਿ ਕੇ ਚੁਆਈ ਕਰਨ ਵਾਲੀਆਂ ਜੇ।
ਠੀਕ ਆ।
ਦੂਜਾ ਸੂਆ ਜੇ, ਨਸਲ ਕੁਆਲਿਟੀ ਬਹੁਤ ਜ਼ਿਆਦੀ ਵੱਛੀ ਨੇ।
ਇਹਦੀ ਕਿਵੇਂ ਫਿਰ ਭਾਜੀ?
55,000 ਦੀ ਦੇ ਦਈਏ ਭਾਜੀ।
ਇਹ 50 ਦੀ।
ਨਹੀਂ, ਸਭ 52,000 ਦੀ ਦੇ ਦਾਂਗੇ।
ਹੈਂ? ਸਹੀ ਹੈ ਕਿ ਨਹੀਂ? 50 ਦੀ ਨਹੀਂ ਯਾਰ।
ਨਹੀਂ, ਕੋਈ ਨਹੀਂ, ਚੋਂ 100 ਵੀ ਨਹੀਂ ਹੋਣਾ ਜੇ। ਸੱਚ ਵਾਲੀ ਗੱਲ ਜੇ ਤੁਸੀਂ ਕਹਿ ਤਾ ਤੇ ਸੱਚ ਵਾਲੀ ਗੱਲ ਜੇ।
ਚਲੋ, ਚਲੋ।
ਹਾਂ, ਵੱਛੀ ਹੈ ਬੜੀ ਚੰਗੀ ਦੁੱਧ ਵਾਲੀ ਹੈ, ਕਿੰਨੇ ਦੇਣੀ ਇੰਨੇ ਭਾਅ ਨੂੰ?
ਚਲੋ ਦੇਖੋ, ਇਹ ਚਾਰ ਵਹਿੜਾਂ, ਬਾਕੀ ਇੱਥੇ ਆਓ ਮੇਰਾ ਵੀ ਚੈੱਕ ਕਰੋ, ਚੁਆਈ ਕਰੋ, ਹਨਾ ਜੀ?
ਹਾਂਜੀ।
ਚਲੋ, ਨੰਬਰ ਬੋਲ ਦਿਓ ਜੀ।
8264213509, ਪਿੰਡ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਸਤਿ ਸ਼੍ਰੀ ਅਕਾਲ।